ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੇ ਪਿਓਰ ਵਾਲੇ ਸੂਟਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਪਰ ਹੁਣ ਇਸ ਤੋਂ ਬਾਅਦ ਦੇ ਵਿੱਚ ਹੀ ਆਪਣੇ ਤੋਂ ਜਲਦੀ ਰੀਸਟਾਕ ਨਹੀਂ ਹੋਣਗੇ। ਸੋ ਜਿਹੜੀਆਂ ਭੈਣਾਂ ਰਹਿ ਗਈਆਂ, ਤੁਸੀਂ ਇਸ ਵੀਡੀਓ ਦੇ ਵਿੱਚੋਂ ਸੂਟਸ ਸਿਲੈਕਟ ਕਰ ਲਓ ਤੇ ਜਿਨ੍ਹਾਂ ਨੇ ਸੂਟ ਰਿਪੀਟ ਤੇ ਮੰਗਵਾਏ ਸੀ, ਤੁਸੀਂ ਵੀ ਇਹਨਾਂ ਦੇ ਵਿੱਚੋਂ ਸੂਟਸ ਨੇ ਜਿਹੜੇ ਜੀ ਉਹ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਫਸਟ ਇਹ ਵਾਲਾ ਰਹੇਗਾ, ਤੁਹਾਡੀ ਸ਼ਰਟ ਦਾ ਪ੍ਰਿੰਟ ਰਹੇਗਾ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ। ਇਹ ਰਹਿਣਾ ਜੀ ਤੁਹਾਡੀ ਬਾਟਮ ਦਾ ਪ੍ਰਿੰਟ। ਇਹ ਤੁਹਾਨੂੰ ਵਿਦ ਦੁਪੱਟਾ ਸੂਟ ਮਿਲ ਰਹੇ ਆ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਪ੍ਰਿੰਟ ਰਹੇਗਾ ਜੀ ਤੇ ਨਾਲ ਪਿਓਰ ਜਾਰਜੱਟ ਦਾ ਦੁਪੱਟਾ ਰਹੇਗਾ। ਦੁਪੱਟਾ ਤੁਸੀਂ ਪਰਚੇਜ਼ ਨਾਲ ਕਰ ਵੀ ਸਕਦੇ ਹੋ ਤੇ ਉਤਰਵਾ ਵੀ ਸਕਦੇ ਹੋ, ਉਸ ਦੇ ਅਕੋਰਡਿੰਗ ਪ੍ਰਾਈਸ ਹੋਏਗਾ। ਵਿਦ ਦੁਪੱਟਾ ਪੰਤਾਲੀ ਸੌ ਰੁਪਏ ਦਾ ਸੂਟ ਹੈ ਜੀ, ਵਿਦਆਊਟ ਦੁਪੱਟਾ ਅਠੱਤੀ ਸੌ ਰੁਪਏ ਦਾ ਸੂਟ ਹੈ। ਠੀਕ ਹੈ ਜੀ। ਪਿਓਰ ਜਾਰਜੱਟ ਦਾ ਦੁਪੱਟਾ ਰਹੇਗਾ ਤੇ puresilk ਦਾ ਹੈਗਾ ਜਿਹੜਾ ਇਹ ਵਾਲਾ ਸੂਟ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਇਹ ਹੈਗੀ ਹੈ ਜਿਹੜੀ ਪ੍ਰਿੰਟਿੰਗ ਹੈ ਜੀ ਸ਼ਰਟ ਦੇ ਉੱਪਰ ਆਏਗੀ। ਇਹ ਤੁਹਾਡੀ ਸ਼ਰਟ ਬਣੀ ਹੋਈ ਹੈ, puresilk ਦੀ ਸਟੱਫ ਸ਼ਰਟ ਹੈਗੀ ਹੈ। ਹਾਂਜੀ, ਇਹ ਬਹੁਤ ਹੀ ਜ਼ਿਆਦਾ ਸੋਹਣਾ ਪੈਟਰਨ ਹੈ ਜਿਹੜਾ ਇਹ ਤੁਹਾਡੀ ਬਾਟਮ ਦੇ ਉੱਪਰ ਵੀ ਆਏਗਾ। ਇਹਨੂੰ ਵਾਈਸ ਵਰਸਾ ਵੀ ਤੁਸੀਂ ਕਰ ਸਕਦੇ ਹੋ, ਫਿਰ ਤੁਸੀਂ ਇਸਦੀ ਸ਼ਰਟ ਬਣਾ ਸਕਦੇ ਹੋ। ਇਹ ਵਾਲੀ ਪ੍ਰਿੰਟਿੰਗ ਤੋਂ ਤੁਸੀਂ ਬਾਟਮ ਕੱਢ ਸਕਦੇ ਹੋ। ਠੀਕ ਹੈ ਜੀ। ਇਹ ਵਾਲਾ ਦੁਪੱਟਾ ਰਹੇਗਾ ਨਾਲ, ਪਿਓਰ ਜਾਰਜੱਟ ਦਾ ਦੁਪੱਟਾ ਰਹੇਗਾ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ puresilk ਦਾ ਇਹ ਸੂਟ ਰਹੇਗਾ। ਦੁਪੱਟਾ ਬਹੁਤ ਸੋਹਣਾ, ਦੁਪੱਟੇ ਦੇ ਵਿੱਚ ਸੈਲਫ ਦੇ ਵਿੱਚ ਵੀ ਚੈੱਕ ਬਣਿਆ ਹੋਇਆ ਤੇ ਉੱਪਰ ਇਹ ਜਿਹੜੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਹੈ ਤਾਂ ਹੋਈ ਹੈ ਜੀ। ਹਾਂਜੀ, ਅੱਗੇ ਇਹ ਵਾਲਾ ਸੂਟ ਹੈ ਆਪਣਾ। ਇਹ ਵਾਲੀ ਹੈਗੀ ਹੈ ਜਿਹੜੀ ਇਸ ਦੀ ਸ਼ਰਟ ਰਹੇਗੀ ਜੀ ਇਸ ਤਰ੍ਹਾਂ ਦੇ ਨਾਲ। ਠੀਕ ਹੈ। ਇਹ ਇਸ ਦੀ ਬਾਟਮ ਰਹਿਣੀ ਹੈ। ਇਹ puresilk ਦਾ ਸੂਟ ਹੈ, ਇਹ ਵਿਦਆਊਟ ਦੁਪੱਟਾ ਸੂਟ ਰਹੇਗਾ। ਠੀਕ ਹੈ ਜੀ। ਦੇਖੋ ਜੀ ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਠੀਕ ਹੈ, ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ। ਇਹ ਵਾਲਾ ਜਿਹੜਾ ਬਾਰਡਰ ਹੈ ਇਹ ਤੁਸੀਂ ਆਪਣੀਆਂ ਸਲੀਵਸ ਤੇ ਯੂਜ਼ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਤੁਹਾਡੀ ਸ਼ਰਟ ਦਾ ਪੈਟਰਨ ਬਣਿਆ ਹੋਇਆ। ਇਹ ਤੁਹਾਡੀ ਬਾਟਮ ਬਣੀ ਹੋਈ ਹੈ ਜੀ ਇਸ ਪ੍ਰਿੰਟ ਦੇ ਨਾਲ। ਠੀਕ ਹੈ। ਤੇ ਇਹ ਹੈ ਜੀ ਇਸ ਦਾ ਦੁਪੱਟਾ। ਇਸ ਦਾ ਦੁਪੱਟਾ ਵੀ ਇਹ ਜਿਹੜਾ ਪਿਓਰ ਜਾਰਜੱਟ ਦਾ ਰਹੇਗਾ ਇਸ ਤਰ੍ਹਾਂ ਦੇ ਨਾਲ। ਅੱਗੇ ਇਹ ਵਾਲਾ ਸੂਟ ਹੈ, ਇਹ ਵੀ puresilk ਦਾ ਸੂਟ ਰਹੇਗਾ ਜੀ। ਇਸ ਕਲਰ ਦੀ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ, ਬਲੂ ਕਲਰ ਹੈ ਇਹ। ਬਾਟਮ ਦੇਖੋ ਜੀ ਕਿੰਨੀ ਪਿਆਰੀ ਹੈ। ਇਸ ਤਰ੍ਹਾਂ ਦੇ ਨਾਲ ਇਸ ਦੀ ਬਾਟਮ ਰਹਿਣੀ ਹੈ ਤੇ ਪਿਓਰ ਜਾਰਜੱਟ ਦਾ ਹੀ ਨਾਲ ਰਹੇਗਾ ਦੁਪੱਟਾ।
ਇਸ ਤਰ੍ਹਾਂ ਦੇ ਨਾਲ। ਹਾਂਜੀ, ਅੱਗੇ ਇਹ ਵਾਲਾ ਵੀ ਸੂਟ ਹੈਗਾ ਜਿਹੜਾ puresilk ਦੇ ਉੱਪਰ ਰਹੇਗਾ। ਇਹ ਵਾਲੀ ਸਿਲਕ ਨਾ ਜੀ ਬਹੁਤ ਵਧੀਆ, ਸਭ ਨੇ ਬਹੁਤ ਪਸੰਦ ਕੀਤੀ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸ ਦਾ। ਤੇ ਇਸ ਤਰ੍ਹਾਂ ਦੇ ਨਾਲ ਬਾਟਮ ਦੀ ਪ੍ਰਿੰਟਿੰਗ ਰਹਿਣੀ ਹੈ ਇਸ ਸੂਟ ਦੀ, ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡਾ ਨਾਲ ਪਿਓਰ ਜਾਰਜੱਟ ਦਾ ਦੁਪੱਟਾ, ਇਸ ਤਰ੍ਹਾਂ ਦੇ ਨਾਲ ਇਹ ਦੁਪੱਟਾ ਰਹੇਗਾ। ਹਾਂਜੀ, ਅੱਗੇ ਵੀ ਬਹੁਤ ਹੀ ਪਿਆਰਾ ਸੂਟ ਹੈ, puresilk ਦੇ ਉੱਪਰ ਹੈ, ਸਾਰੇ ਤੇ ਗੋਲਡਨ ਕੰਨੀ ਬਣੀ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਰਹੇਗਾ, ਇਸ ਤਰ੍ਹਾਂ ਦੇ ਨਾਲ ਗੋਲਡਨ ਹੈਗੀ ਹੈ ਜਿਹੜੀ ਤੁਹਾਡੀ ਕਿਨਾਰੀ ਆਉਂਦੀ ਹੈ, ਇਸ ਨੂੰ ਆਪਾਂ ਘੇਰੇ ਤੇ, ਚੌਕ ਤੇ, ਸਲੀਵਸ ਦੇ ਉੱਪਰ ਯੂਜ਼ ਕਰ ਸਕਦੇ ਹਾਂ। ਸੇਮ ਹੀ ਤੁਹਾਡੀ ਬਾਟਮ ਦੇ ਉੱਪਰ ਆਏਗੀ, ਠੀਕ ਹੈ। ਇਹ ਵਾਲੀ ਬਾਟਮ ਹੈ, ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਦੇ ਨਾਲ ਇਹ ਕਿਨਾਰੀ ਆ ਰਹੀ ਹੈ। ਤੇ ਨਾਲ ਹੈਗਾ ਜੀ ਪਿਓਰ ਦਾ ਸੌਰੀ ਪਿਓਰ ਜਾਰਜੱਟ ਦਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਹਾਂਜੀ, ਇਹ ਵਾਲਾ ਵੀ puresilk ਦੇ ਉੱਪਰ ਹੈ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਤੁਹਾਡਾ ਪੈਟਰਨ ਆਏਗਾ। ਇਸ ਤੇ ਵੀ ਇਸ ਤਰ੍ਹਾਂ ਦੇ ਨਾਲ ਗੋਲਡਨ ਬਾਰਡਰ ਹੈਗਾ ਜਿਹੜਾ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਸ਼ਰਟ ਦੇ ਉੱਪਰ। ਇਹ ਹੈਗਾ ਜੀ ਤੁਹਾਡਾ ਬਾਟਮ ਦਾ ਪ੍ਰਿੰਟ, ਠੀਕ ਹੈ ਜੀ। ਤੇ ਨਾਲ ਰਹਿਣਾ ਤੁਹਾਡਾ ਪਿਓਰ ਜਾਰਜੱਟ ਦਾ ਦੁਪੱਟਾ, ਇਸ ਤਰ੍ਹਾਂ ਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਇਸ ਦਾ ਬਣਿਆ ਹੋਇਆ। ਹਾਂਜੀ, ਇਹ ਵਿਦਆਊਟ ਦੁਪੱਟਾ ਸੂਟਸ ਰਹਿਣਗੇ, ਠੀਕ ਹੈ। ਇਹ puresilk ਦਾ ਇਹ ਵਾਲੀ ਸ਼ਰਟ ਰਹੇਗੀ, ਇਹ ਤੁਹਾਡੀ ਬਾਟਮ ਰਹੇਗੀ। ਆਪਣੇ ਰਿਪੀਟ ਵਾਲੇ ਸੂਟਸ ਨੇ। ਇਸ ਦੇ ਵਿੱਚ ਵੀ ਇਹ ਵਾਲੀ ਸ਼ਰਟ ਰਹੇਗੀ ਜੀ ਤੁਹਾਡੀ, ਇਹ ਬਾਟਮ ਰਹਿਣੀ ਹੈ। ਜਿਹੜਾ ਵੀ ਕਲਰ ਪਸੰਦ ਆਉਂਦਾ ਜੀ ਤੁਸੀਂ ਸਕਰੀਨਸ਼ਾਟ ਲੈਂਦੇ ਜਾਓ। ਇਸ ਦੇ ਵਿੱਚ ਇਹ ਵਾਲੀ ਤੁਹਾਡੀ ਸ਼ਰਟ ਰਹੇਗੀ, ਇਹ ਤੁਹਾਡੀ ਬਾਟਮ ਰਹਿਣੀ ਹੈ। ਨੈਕਸਟ ਇਹ ਵਾਲਾ ਜੀ, ਇਹ ਤੁਹਾਡੀ ਬਾਟਮ ਰਹੇਗੀ, ਇਹ ਸ਼ਰਟ ਰਹੇਗੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਇਸ ਦਾ, ਲਾਈਟ ਲੈਮਨ ਜਿਹਾ ਕਲਰ ਹੈ। ਤੇ ਇਸ ਤਰ੍ਹਾਂ ਦੇ ਨਾਲ ਇਹ ਰਹਿਣਾ ਹੈ ਤੁਹਾਡਾ ਦੁਪੱਟਾ, ਪਿਓਰ ਜਾਰਜੱਟ ਦਾ ਦੁਪੱਟਾ ਲੱਗਿਆ ਹੋਇਆ ਇਸ ਦੇ ਨਾਲ। ਬਿਲਕੁਲ ਲਾਈਟ weight ਹੈ, ਇਸ ਤਰ੍ਹਾਂ ਦੇ ਨਾਲ ਲੱਗਦਾ ਹੀ ਨਹੀਂ ਹੁੰਦਾ ਕਿ ਇਹ ਪੰਜ ਮੀਟਰ ਦਾ ਸਟੱਫ ਹੈ। ਇਹ ਵਾਲੀ ਸ਼ਰਟ ਹੈ ਜੀ ਤੁਹਾਡੀ ਤੇ ਇਹ ਵਾਲੀ ਬਾਟਮ ਰਹੇਗੀ। ਇਹ ਜਾਰਜੱਟ ਦਾ ਪ੍ਰਿੰਟ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਸ਼ਰਟ ਰਹੇਗੀ ਤੁਹਾਡੀ ਤੇ ਇਹ ਬਾਟਮ ਰਹੇਗੀ। ਹਾਂਜੀ, ਇਸ ਦੇ ਵਿੱਚ ਇਹ ਸ਼ਰਟ ਰਹਿਣੀ ਹੈ ਤੁਹਾਡੀ, ਇਹ ਵਾਲੀ ਬਾਟਮ ਆਏਗੀ। ਸਾਰੇ ਸਟੱਫ ਹੈਗਾ ਜਿਹੜਾ ਜੀ ਪਿਓਰ ਦਾ ਰਹੇਗਾ। ਲਓ ਜੀ, ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਸ ਦੇ ਵਿੱਚ ਇਹ ਸ਼ਰਟ ਹੈ ਤੇ ਇਹ ਤੁਹਾਡੀ ਬਾਟਮ ਰਹੇਗੀ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਇਹ ਸੂਟਸ ਆਪਣਾ ਜਲਦੀ ਹੁਣ ਨੈਕਸਟ ਟਾਈਮ ਰੀਸਟਾਕ ਨਹੀਂ ਹੋਣਗੇ। ਸੋ ਜਿਨ੍ਹਾਂ ਭੈਣਾਂ ਦੀ ਡਿਮਾਂਡ ਸੀ, ਤੁਸੀਂ ਇਸੇ ਵੀਡੀਓ ਦੇ ਵਿੱਚੋਂ ਜੀ ਸਿਲੈਕਟ ਕਰ ਸਕਦੇ ਹੋ। ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।